ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਵਾਰਦਾਤ ਜਿਹੜੀ ਆ ਉਹ ਫਗਵਾੜਾ ਦੇ ਇੱਕ ਸਰਪੰਚ ਰੈਸਟੋਰੈਂਟ ਦੇ ਵਿੱਚ ਹੋਈ ਹੈ। ਦੱਸਦੀ ਹੈ ਕਿ ਬਰਥਡੇ ਜਨਮਦਿਨ ਦੀ ਪਾਰਟੀ ਮਨਾਉਣ ਆਏ ਕੁਝ ਨੌਜਵਾਨਾਂ ਵੱਲੋਂ ਢਾਬੇ ਦੇ ਉੱਤੇ, ਰੈਸਟੋਰੈਂਟ ਦੇ ਉੱਤੇ ਜਿਹੜੀ ਹੈ ਜ਼ਬਰਦਸਤ ਭੰਨ ਤੋੜ ਕੀਤੀ ਹੈ। ਦੱਸਦੀਏ ਕਿ ਮਾਮੂਲੀ ਵਿਵਾਦ ਹੁੰਦਾ ਆ ਵੇਟਰ ਦੇ ਨਾਲ ਕਹਾ ਸੁਣੀ ਹੁੰਦੀ ਹੈ, ਤਾਂ ਕਹਾ ਸੁਣੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਬਰਥਡੇ ਪਾਰਟੀ ਮਨਾਉਣ ਆਏ ਹੋਏ ਨੌਜਵਾਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਦਰਜਨ ਤੋਂ ਵੱਧ ਨੌਜਵਾਨਾਂ ਵੱਲੋਂ ਬੁਰੀ ਤਰ੍ਹਾਂ ਜਿਹੜੀ ਆ ਭੰਨ ਤੋੜ ਕੀਤੀ ਜਾਂਦੀ ਹੈ, ਉੱਥੋਂ ਦੇ EMPLOYEES ਦੇ ਨਾਲ ਮਾਰਕੁੱਟ ਵੀ ਕੀਤੀ ਜਾਂਦੀ ਹੈ। ਤਾਂ ਫਿਲਹਾਲ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਔਰ police ਹਰ ਇੱਕ ਐਂਗਲ ਖੰਗਾਲ ਰਹੀ ਹੈ। ਤਾਂ ਜਲਦੀ ਤੋਂ ਜਲਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੋਣ ਦੀ ਜਿਹੜੀ ਆ ਉਹ ਆਸ police ਵੱਲੋਂ ਕਹੀ ਗਈ ਹੈ।
ਭਾਜੀ, ਕੀ ਨਾਮ ਤੇ ਆਪਣਾ ਜਿਹੜਾ ਰੈਸਟੋਰੈਂਟ ਆ?
ਸਰਪੰਚ ਰੈਸਟੋਰੈਂਟ ਭਾਈ।
ਤੇ ਕੀ ਮਾਮਲਾ ਕੀ ਸੀ ਰਾਤੀ ਭਾਈ, ਜਿਹੜੇ ਇੱਕ ਬੰਦੇ ਆਏ ਸੀ ਰਾਤੀ?
ਭਾਈ ਕੁਛ ਵੀ ਨਹੀਂ ਹੋਇਆ ਸੀ ਯਾਰ, ਮੈਂ ਇੱਧਰੋਂ ਜਾ ਰਿਹਾ ਸੀ, ਉਹਨਾਂ ਮੈਂ ਕਿਹਾ ਸਟੀਲ ਦੇ ਉੱਪਰ ਉਹ ਫਰਾਈ ਪੈਨ ਰੱਖਿਆ ਸੀ ਉਹਨਾਂ ਨੇ। ਮੈਂ ਭਾਈ ਇਹ ਸਟੀਲ ਖਰਾਬ ਹੋ ਜਾਣੀ ਹੈ। ਉਹ ਕਹਿੰਦੇ ਵੀ ਸਟੀਲ ਤੂੰ ਕੌਣ ਹੁੰਦਾ? ਮੈਂ ਉਸਤਾਦ ਆ ਯਾਰ, ਸ਼ੇਫ ਆ। ਮੈਂ ਕਿਹਾ ਖਰਾਬ ਹੋਈ ਨਹੀਂ ਚੀਜ਼। ਮੈਂ ਕਿਹਾ ਯਾਰ ਵੇਟਰ ਨੂੰ ਕੁਝ ਕਹਿਣਗੇ ਮਾੜਾ ਚੰਗਾ, ਉਹਦੀ ਸੈਲਰੀ 'ਚ ਪੈਸੇ ਘੱਟ ਹੋਣਗੇ। ਮੈਨੂੰ ਕਹਿੰਦੇ ਤੇਰਾ ਕੰਮ ਕੱਢਾਂਗੇ ਫਲਾਨਾ ਧਲਾਨਾ, ਬਾਹਰ ਚੱਲਾਂ ਦਾ ਰੋਟੀ ਖਾ ਲੈ, ਫਿਰ ਦੇਖਦੇ ਆ ਤੈਨੂੰ ਕਹਿੰਦਾ।
ਇੱਥੇ ਬੈਠੇ ਸੀਗੇ ਤੁਹਾਡੇ ਰੈਸਟੋਰੈਂਟ 'ਚ?
ਇੱਥੇ ਇੱਥੇ ਹੀ ਬੈਠੇ ਸੀ ਭਾਜੀ।
ਕਿੰਨੇ ਮੁੰਡੇ ਸੀਗੇ?
ਤੇ ਕਿੰਨੇ ਜਾਣੇ ਸੀਗੇ?
10 12 ਬਣੇ ਸੀ, 12 ਕੇ ਜਣੇ ਸੀ।
ਤੇ ਪਤਾ ਲੱਗਾ ਭਾਜੀ ਕਿੱਥੇ ਦੇ ਬੰਦੇ ਆ?
ਭਾਈ ਉਹ ਕਹਿ ਰਹੇ ਸੀ ਬਾਬਾ ਗਦੀ ਦੇ ਅਸੀਂ ਹੈਗੇ ਆ, ਤੁਹਾਨੂੰ ਦੇਖ ਲਾਂਗੇ ਫਲਾਣਾ ਤਲਾਨਾ।
ਕੀ ਭਾਜੀ, ਉਹ ਖਾਣ ਪੀਣ ਆਏ ਸੀ ਇੱਥੇ?
ਇਹ ਜਨਮ ਦਿਨ ਦੀ ਪਾਰਟੀ ਹੈ, ਬਰਥਡੇ ਸੀ ਕਿਸੇ ਦਾ।
ਤੇ ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਰੈਸਟੋਰੈਂਟ ਸ਼ੇਫ ਹਾਂ ਭਾਜੀ ਮੈਂ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਭਾਈ ਇਹ ਸੀ 10:30 ਵਜੇ ਦੇ ਘਰਾਂ ਦੇ ਵਿੱਚ ਵੀ ਟਾਈਮ ਸੀ।
ਤੇ ਇੱਥੇ ਕਿੰਨੇ ਗੋਲੀਆਂ ਕਿੰਨੀਆਂ ਚਲਾ ਕੇ ਗਏ ਫਿਰ ਉਹ?
10-12 ਰੈਪ ਫਾਇਰ ਤੇ ਕੀਤੇ ਉਹਨਾਂ ਨੇ ਭਾਜੀ।
ਕਿੰਨਾ ਕਿੰਨਾ ਕੋਲ ਅਸਲਾ ਸੀਗਾ ਭਾਜੀ?
ਭਾਈ ਇੰਨਾ ਨਹੀਂ ਪਤਾ ਲੱਗਾ, ਹੁਣ ਧੁੰਦ ਪਈ ਸੀ।
ਕੀ ਵੀਡੀਓ ਦੇ ਵਿੱਚ ਆਇਆ ਕੋਈ?
ਵੀਡੀਓ ਦੇ ਵਿੱਚ ਆਇਆ ਹੋਣਾ ਭਾਜੀ।
ਕਿੰਨੇ ਕੁ ਵਿਅਕਤੀ ਹੈ?
ਕਹਿ ਤੇ ਰਹੇ 10 12 20 25 ਬੰਦੇ ਤਾਂ ਹੋਣੇ ਆ ਪਿੱਛੇ, 5-6 ਜਣੇ ਮੋਹਰੇ ਆਏ ਸੀ, ਬਾਕੀ 10 15 ਜਣੇ ਪਿੱਛੇ ਖੜੇ ਸੀ
ਅੱਛਾ ਜੀ।
ਸੜਕ ਤੇ
ਭਾਜੀ।
ਤੇ police ਨੂੰ ਕਿੰਨੇ ਕੁ ਵਜੇ ਫੋਨ ਕੀਤਾ ਤੁਸੀਂ?
ਚਲਾਉਂਦੇ ਪਏ 12 ਵਜੇ।
ਉਸ ਨੂੰ 12 ਕੁ ਵਜੇ ਫੋਨ ਕੀਤਾ ਭਾਜੀ।
ਕੋਈ ਜਾਨੀ ਨੁਕਸਾਨ ਹੋਇਆ ਭਾਈ ਜਾਂ ਕਿੱਦਾਂ?
ਜਾਨੀ ਭਾਈ ਤੋੜ ਭੰਜ ਕਰ ਗਿਆ ਪਿਛਲੇ ਸਾਰੀ, ਬਚਾਅ ਹੋ
ਬਚਾਅ ਹੋ ਗਿਆ ਜੀ।
ਤੁਹਾਡੇ ਹਿਸਾਬ ਨਾਲ ਕਿੰਨੇ ਕੁ ਫਾਇਰ ਹੋਏ ਆ?
ਗਿਆ।
8 ਫਾਇਰ ਹੋਏ ਭਾਜੀ।
ਸਾਰੇ ਹਵਾ 'ਚ ਕੀਤੇ ਜਾਂ?
8 ਫਿਰ ਹਵਾ 'ਚ ਹੀ ਕੀਤੇ ਭਾਜੀ, ਹਵਾ 'ਚ ਹੀ ਕੀਤੇ ਆ।
ਹਵਾ 'ਚ ਕੀਤੇ ਭਾਜੀ।
ਮੇਰਾ ਮੋਢਾ ਹਿਲਾ ਕੇ ਹੋਇਆ ਭਾਜੀ ਉਹ।
ਤੇ police ਆ ਗਈ ਸੀ ਭਾਜੀ ਮੌਕੇ ਤੇ?
ਹਾਂਜੀ, police ਤੇ ਆ ਗਏ ਸੀ ਭਾਜੀ।
ਹਾਂਜੀ, ਆ ਗਏ ਸੀ।
ਤੇ ਜਿਹੜੇ ਉਹ ਖੋਲ ਵਗੈਰਾ ਮਿਲੇ ਆ ਕੋਈ ਇੱਥੋਂ?
ਨਹੀਂ ਨਹੀਂ ਭਾਈ, ਰਿਵਾਲਵਰ ਨਾਲ ਕੀਤੇ ਫਾਇਰ।
ਖੋਲ ਦਾ ਪਰਿਵਾਰ ਨਾਲ ਕੀਤੇ ਭਾਜੀ, ਪਰਿਵਾਰ ਨਾਲ ਕੀਤੇ।
ਠੀਕ ਹੈ ਭਾਈ।
ਤੇ ਹੁਣ ਪਰਚਾ ਵਗੈਰਾ ਕਿੱਦਾਂ ਦਾ ਪਤਾ ਲੱਗਾ?
ਪਰਚਾ ਹੋ ਗਿਆ, ਮੈਡੀਕਲ ਹੋ ਗਿਆ ਭਾਜੀ।
ਪਰਚਾ ਹੋ ਗਿਆ ਭਾਜੀ।
ਭਾਜੀ, ਕੀ ਨਾਮ ਜੀ ਆਪਣਾ?
ਅਮਨਦੀਪ ਸਿੰਘ।
ਇਹ ਭਾਜੀ, ਕੀ ਨਾਮ ਰੈਸਟੋਰੈਂਟ ਦਾ?
ਸਰਪੰਚ ਕਨਾਨ ਫਿਸ਼ ਪੁਆਇੰਟ।
ਭਾਜੀ, ਕੀ ਮਾਮਲਾ ਸੀ ਰਾਤੀ ਜਿਹੜੇ ਫਾਇਰ ਵਗੈਰਾ ਹੋਏ ਇੱਥੇ?
ਰਾਤੀ ਜੇ ਕਸਟਮਰ ਸੀਗੇ, 10-12 ਜਣੇ ਸੀਗੇ ਇਹ, ਤੇ ਆਪਣੇ ਬਰਥਡੇ ਪਾਰਟੀ ਕਰ ਰਹੇ ਸੀਗੇ ਤੇ ਸਾਰੇ ਮੁੰਡੇ ਮੁੰਡੇ ਇਕੱਠੇ ਹੋ ਕੇ ਬਰਥ ਆਪਣੀ ਪਾਰਟੀ ਕਰ ਰਹੇ ਸੀਗੇ। ਪਹਿਲਾਂ ਇਹ ਆਪਸ ਵਿੱਚ ਲੜ ਪਏ ਆ, ਬਹਿਸ ਹੋਈ ਇਹਨਾਂ ਦੀ ਕਿਸੇ ਗੱਲ ਤੇ।
ਤੇ ਉਸ ਤੋਂ ਬਾਅਦ ਚ ਬਾਹਰ ਉਹ ਆਪਣੇ ਫਰਾਈ ਪੈਨ ਵਗੈਰਾ ਉਹਨਾਂ ਉਹਦੇ ਉੱਤੇ ਰੱਖ ਲਿੱਤਾ, ਟੇਬਲ ਦੇ ਉੱਤੇ ਗਰਮ ਸੀਗਾ, ਕੋਲੇ ਪਵਾ ਕੇ ਉੱਤੇ ਰੱਖਿਆ। ਉੱਤੋਂ ਰਿੰਕੂ ਨੇ ਮਨਾ ਕੀਤਾ, ਜਿਹੜਾ ਸ਼ੈਫ ਹੈਗਾ, ਵੀ ਇਹ ਤਾਂ ਨਾ ਉਹ ਟੇਬਲ ਖਰਾਬ ਹੋ ਜਾਏਗਾ ਨਾ। ਉਸ ਤੋਂ ਬਾਅਦ ਉਹਦੇ ਨਾਲ ਲੜ ਪਏ ਆ, ਬਹਿਸ ਵੀ ਉਹਨਾਂ ਨਾਲ ਲੜਨ ਲੱਗ ਪਏ ਤੇ ਪਿੱਛੇ ਪੋਲ ਵਗੈਰਾ ਪੱਟ ਕੇ ਉਹਦੇ ਮਾਰਿਆ ਮੋਢੇ ਤੇ, ਉਹਦਾ ਮੋਢਾ ਉਤਰ ਗਿਆ ਕਾਫੀ।
ਤੇ ਹੋਰ ਭਾਜੀ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਔਰ ਉਸ ਤੋਂ ਬਾਅਦ ਚ ਜਦੋਂ ਇਹਨਾਂ ਨੂੰ ਪਹਿਲਾਂ ਭੇਜ ਦਿੱਤਾ, ਗੱਲ ਸਾਰੇ ਇਹਨਾਂ ਨਾਲ ਕਰਕੇ ਇਹਨਾਂ ਨੂੰ ਭੇਜ ਦਿੱਤਾ ਤੇ ਆਪਣੇ ਸਟਾਫ ਨੂੰ ਵੀ ਬਿਠਾ ਦਿੱਤਾ ਅੰਦਰ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਕੋਈ ਗੱਲ ਆ ਆਪਾਂ ਸਵੇਰੇ ਬੈਠ ਕੇ ਕਰ ਲਾਂਗੇ। ਪਰ ਉਸ ਤੋਂ ਬਾਅਦ ਚ ਫਿਰ ਆ ਕੇ ਬਾਹਰ ਇੱਟਾਂ ਮਾਰਨ ਲੱਗ ਪਏ। ਉਸ ਤੋਂ ਬਾਅਦ ਚ ਸ਼ਟਰ ਸ਼ੁਟਰ ਭੰਨੇ ਆ ਕਾਫੀ, ਆ ਫਲੈਕਸ ਜਿੰਨੀਆਂ ਬਾਹਰ ਆ, ਕੈਮਰਾ ਤੋੜਿਆ ਹੈਗਾ, ਫਲੈਕਸ ਵਗੈਰਾ ਸਾਰੀਆਂ ਫੜ ਦਿੱਤੀਆਂ ਹੈਗੀਆਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਜਿਹੜੀ FIR ਲਿਖਾਤੀ ਸੀਗੀ।
ਤੇ ਫਾਇਰ ਵਗੈਰਾ ਕਿੰਨੇ ਹੋਏ ਆ ਭਾਜੀ ਬਾਅਦ?
ਉਹ ਤਕਰੀਬਨ 7-8 ਫਾਇਰ ਹੀ ਕੀਤੇ ਆ, ਹਵਾਈ ਫਾਇਰ ਕੀਤੇ ਆ ਇਹਨਾਂ ਨੇ ਸਾਰੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਤਕਰੀਬਨ 1:45 ਵਜੇ ਦਾ ਆਸ-ਪਾਸ ਟਾਈਮ ਹੋਊਗਾ ਉਹ, ਕਿਉਂਕਿ ਲੜਾਈ ਜਿਹੜੀ ਪਹਿਲਾਂ ਹੋਈ ਹੈ 12 ਕੁ ਵਜੇ, 12 12:30 ਵਜੇ ਚਲੇ ਗਏ ਸੀ।
ਤੇ ਦੁਬਾਰਾ ਆਏ ਸੀਗੇ ਫਿਰ ਇਹ?
ਇਹ ਦੁਬਾਰਾ ਆਏ ਆ ਬਾਅਦ ਚ ਫਿਰ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਆਪਣਾ ਰੈਸਟੋਰੈਂਟ ਕਿੰਨੇ ਵਜੇ ਤੱਕ ਖੁੱਲ੍ਹਾ ਹੁੰਦਾ ਭਾਜੀ?
ਭਾਈ ਆਪਣਾ 11 ਵਜੇ ਤੱਕ ਹੁੰਦਾ ਹੈ, ਪਰ ਤਿਆਰੀ ਤੁਰੀ ਕਲੋਜ਼ਿੰਗ ਕਰਦੇ ਆ ਸਾਨੂੰ ਘੰਟਾ ਡੇਢ ਘੰਟਾ ਬਾਅਦ ਚ ਲੱਗੇ ਹੀ ਜਾਂਦਾ, 12 12:30 ਸਾਨੂੰ ਹੋ ਹੀ ਜਾਂਦੇ ਆ।
ਤੇ ਮੁੰਡੇ ਪਤਾ ਲੱਗੇ ਭਾਜੀ ਕਿੱਥੇ ਦੇ?
ਮੁੰਡੇ ਆਪਣੇ ਲਗਭਗ ਫਗਵਾੜੇ ਦੇ ਹੀ ਹੈਗੇ ਸਾਰੇ, ਇਹ ਲੋਕਲ ਹੀ ਹੈ।
ਤੇ police ਵਗੈਰਾ ਰਾਤੀ ਆਈ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਏ ਸੀ।
ਤੇ ਖੋਲ ਵਗੈਰਾ ਵੀ ਲੱਭੇ ਸਰ ਕੋਈ ਇੱਥੋਂ?
ਨਹੀਂ, ਖੋਲ ਵਗੈਰਾ ਨਹੀਂ ਸਾਨੂੰ ਮਿਲੇ ਕਿਉਂਕਿ ਉਹ ਸੜਕ ਦੇ ਪਰਲੇ ਪਾਸੇ ਪਰੇ ਖੜੇ ਸੀਗੇ।
ਕਿੰਨੇ ਕੁ ਪਤਾ ਤੁਹਾਨੂੰ ਕਿੰਨੇ ਕੁ ਹਥਿਆਰ ਸੀ ਇਹਨਾਂ ਕੋਲ?
ਨਹੀਂ, ਏਦਾਂ ਨਹੀਂ, ਜਿਹੜੇ ਰੋਡਾਂ ਵਗੈਰਾ ਸੀਗੀਆਂ ਨਾ, ਤਕਰੀਬਨ ਜਿੰਨੇ ਮੁੰਡੇ ਸੀ ਸਭ ਕੋਲ ਸੀਗੀ।
ਕਸਟਮਰ ਵਗੈਰਾ ਪੁਰਾਣੇ ਸੀਗੇ ਕਿ ਅੱਗੇ ਵੀ ਆਉਂਦੇ ਦੇਖੇ ਆ?
ਪਹਿਲਾਂ ਵੀ ਆਉਂਦੇ ਹੈਗੇ, ਪਹਿਲਾਂ ਵੀ ਆਏ ਹੈਗੇ।
ਤੇ ਢਾਬੇ ਆਪਣੇ ਇੱਥੇ ਰੈਸਟੋਰੈਂਟ ਦਾ ਕੀ ਕੀ ਨੁਕਸਾਨ ਹੋਇਆ ਜੀ?
ਰੈਸਟੋਰੈਂਟ ਦੇ ਵਿੱਚ ਸ਼ਟਰ ਵਗੈਰਾ ਤੋੜੇ ਹੈਗੇ, ਕੈਮਰਾ ਤੋੜਿਆ।
Sher E Punjab news channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab news channel.